ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਣਗੇ। ਅੱਜ ਆਪਾਂ ਬਾਈ ਆਪਣਾ ਲੱਗ ਜਾਣਾ, ਸਾਰਾ ਨਿਬੜ ਜਾਣਾ ਅੱਜ ਕੰਮ, ਹੈ ਨਾ, ਲਵਾਈ ਝੋਨੇ ਦੀ, ਬੰਦੇ ਲਾਈ ਜਾਂਦੇ ਆ। ਤੇ ਕੱਦੂ ਆਪਣਾ ਕੀਤਾ ਪਿਆ, ਆਪਾਂ ਆਪਦਾ ਕੰਮ ਨਿਬੇੜੀ ਬੈਠੇ ਆਂ, ਠੀਕ ਨੀ। ਬੰਦਿਆਂ ਦਾ ਕੰਮ ਰਹਿੰਦਾ ਹੁਣ, ਉਹ ਆਪਦਾ ਕਰ ਲੈਣਗੇ। ਆਹ ਸਾਰਾ ਕੱਦੂ ਕੀਤਾ ਹੋਇਆ ਉਹ ਪਰੇ ਤੱਕ, ਉੱਧਰ ਲੱਗਿਆ ਹੋਇਆ ਝੋਨਾ ਆਪਣਾ। ਤੇ ਮੈਂ ਗੱਲ ਕਰਦਾ ਸੀਗਾ ਬਾਈ ਵੀ ਕਦੇ ਨਾ ਬੰਦਾ ਸੋਚਦਾ ਵਾ ਵੀ ਸਾਰਾ ਕੁਛ ਹੈ ਨਾ, ਪਰ ਬੰਦੇ ਦੇ ਜੋ ਸੋਚਦਾ ਕਈ ਵਾਰ ਉਦੋਂ ਉਲਟ ਹੋ ਜਾਂਦਾ ਹੈ ਨਾ। ਮੈਨੂੰ ਇੱਦਾਂ ਸੀਗਾ ਵੀ ਮੈਂ 15 ਤਰੀਕ ਤੋਂ ਪਹਿਲਾਂ ਪਹਿਲਾਂ ਕੰਮ ਨਿਬੇੜ ਦੂੰਗਾ ਆਪਦਾ, ਹੈ ਨਾ, ਵੀ ਮੇਰਾ ਲੱਗ ਜੂਗਾ, ਦਵਾਈ ਪੈ ਜੂਗੀ ਵੀ 15 ਤੋਂ ਪਹਿਲਾਂ ਪਹਿਲਾਂ। ਪਰ ਨਾ ਚਾਹੁੰਦੇ ਹੋਏ ਵੀ, ਠੀਕ ਨੀ, ਕੁਝ ਕਮੀਆਂ ਰਹਿ ਗਈਆਂ, ਠੀਕ ਨੀ। ਪਨੀਰੀ ਜਿਹੜੀ ਆਪਣੀ ਸੀ, ਆਪਦੀ ਘਰ ਦੀ ਬੀਜੀ ਹੋਈ ਸੀਗੀ, ਪਤਾ ਨਹੀਂ ਕੀ ਗੱਲ ਹੋਈ ਕਿ ਨਹੀਂ, ਕੋਈ ਸਾਤੋਂ ਗਲਤੀ ਹੋ ਗਈ, ਰੱਬ ਜਾਣੇ, ਜਾਂ ਕੋਈ ਖੇਤ ਦੇ ਵਿੱਚ ਜਿੱਥੇ ਬੀਜੀ ਹੋਈ ਸੀ ਉਹਦੇ ਵਿੱਚ ਕੋਈ ਕਮੀ ਸੀਗੀ ਤੇ ਉਹ ਪੀਲੀ ਪੈ ਗਈ। ਜਿਵੇਂ ਸਪਰੇਅ ਨਹੀਂ ਮਾਰੀ ਹੁੰਦੀ, ਇੱਦਾਂ ਪੀਲੀ ਪੈ ਗਈ ਸੀਗੀ। ਤੇ ਇਹੋ ਜਿਹੀ ਕਿਸਮਤ ਮਾੜੀ, 26 ਦੀ ਪਨੀਰੀ ਘਟ ਗਈ। ਕਿਸੇ ਕੋਲੇ ਪਨੀਰੀ ਨਾ, ਮੈਂ ਆਪਦੇ ਸਰਕਲ ਦੇ ਵਿੱਚ ਪਤਾ ਕਰਾਂ, ਕੋਈ ਕਹਿੰਦਾ ਅਸੀਂ ਤਾਂ ਵਾਹ ਤੀ, ਕੋਈ ਪੱਟ ਕੇ ਲੈ ਗਿਆ ਨਾ, ਕਿਸੇ ਨੇ 10 ਲਾਈ ਹੈ, ਕਿਸੇ ਨੇ 31, ਹੈ ਨਾ। ਹੋਰ ਮਿਲ ਜਾਂਦੀਆਂ ਸੀ ਵੈਰਾਈਟੀਆਂ, ਪਰ 26 ਭਾਈ ਮਿਲਦੀ ਨਾ ਸੀ। ਮੈਂ ਬਹੁਤ ਫੋਨ ਕਰੇ, ਹੈ ਨਾ, ਦੂਰ ਤੱਕ ਪੁੱਛਿਆ ਵੀ ਮਿਲੇ ਮਸ਼ੀਨ ਵਾਲੀ। ਮੈਂ ਹੁਣ ਬੰਦਿਆਂ ਨੂੰ ਆਪਣੀ ਸਾਈ ਦਿੱਤੀ ਹੋਈ ਸੀਗੀ, ਇਹਨਾਂ ਨੂੰ ਵੀ ਵਿਚਾਰਿਆਂ ਨੂੰ, ਹੈ ਨਾ, ਆਪਦਾ ਕੰਮ ਕਰਨਾ ਸੀ। ਤੇ ਜਦੋਂ ਨਾ ਮਿਲੇ, ਮੈਂ ਕਿਹਾ ਵੀ ਹੁਣ ਕੀ ਕਰੀਏ? ਫਿਰ ਮੈਂ ਕਿਹਾ ਵੀ ਚੱਲ ਇੱਦਾਂ ਕਰਦੇ ਹਾਂ ਵੀ ਜਿਹੜਾ ਆਪਣਾ ਰਹਿ ਗਿਆ, ਲਾ ਲਿਆ ਸੀਗਾ, ਬਾਕੀ ਤਾਂ ਆਪਣੇ ਰਹਿ ਗਏ ਸੀਗੇ, 3 ਕੁ ਕਿੱਲੇ ਰਹਿ ਗਏ ਸੀਗੇ। ਤੇ ਮੈਂ ਕਿਹਾ ਵੀ ਜਿਹੜਾ ਥਾਂ ਰਹਿ ਗਿਆ ਵੀ ਐਂ ਕਰਦੇ ਆ, ਬਨਾਸਪਤੀ ਲਾ ਦਿੰਦੇ ਹਾਂ, ਹੈ ਨਾ, ਵੀ ਇੱਥੋਂ ਲੈ ਆਉਂਦੇ ਹਾਂ, ਸਾਡੇ ਸੁਧਾਰ ਆ, ਉੱਥੋਂ ਮਿਲ ਜਾਂਦੀ ਆ, ਉਹ ਵੇਚਦੇ ਆ ਉੱਥੇ। ਮੈਂ ਕਿਹਾ ਵੀ ਉੱਥੋਂ ਲਿਆਵਾਂਗੇ, ਬਨਾਸਪਤੀ ਲਾ ਦਾਂਗੇ। ਦੇਖ ਲਓ ਤੁਸੀਂ, ਮੇਰਾ ਯਾਰ ਦੋਸਤ ਆ ਪਿੰਡ ਤੋਂ ਹੀ, ਉਹਦਾ ਮੈਨੂੰ ਫੋਨ ਆਇਆ, ਮੈਨੂੰ ਕਹਿੰਦਾ, ਹੋ ਗਿਆ ਕੰਮ? ਕਹਿੰਦਾ ਮਿਲ ਗਈ? ਉਹਨੂੰ ਮੈਂ ਪਹਿਲਾਂ ਪੁੱਛਿਆ ਸੀਗਾ, ਉਹ ਕਹਿੰਦਾ ਸੀ ਕਿਸੇ ਨੇ ਲਾਉਣਾ ਵਾ। ਤੇ ਜਿਹਨੇ ਉਹ ਤੋਂ ਪਨੀਰੀ ਲੈਣੀ ਸੀਗੀ, ਤੇ ਉਹਦਾ ਹੱਲ ਹੋ ਗਿਆ। ਉਹਨੇ ਉਹਨੂੰ ਜਵਾਬ ਦੇ ਦਿੱਤਾ, ਕਹਿੰਦਾ ਵੀ ਮੇਰਾ ਸਰ ਗਿਆ, ਵੀ ਤੂੰ ਪਨੀਰੀ ਜਿਹਨੂੰ ਮਰਜ਼ੀ ਦੇ ਦੇ।